तो कम अज कम इस बात की इजाजत फिलहाल नहीं दूंगा पहले हमें अपना पानी अपने लिए इस्तेमाल करने दीजिए फिर हम बाकियों की बात करेंगे यहाँ जम्मू में सूखा पड़ा हुआ ना जम्मू में नलकों में पानी नहीं है मैं पंजाब पानी क्यों भेजू पंजाब के पास पहले इंडस वाटर ट्रीटी के तहत तीन दरियाएं थी उस वक्त पंजाब ने हमें पानी दिया हम तरस रहे थे जब वो क्या कहते हैं उसको तो वो उज मल्टीपर्पज प्रोजेक्ट और वो दूसरा है क्या वॉट इज द नेम ऑफ दैट क्या शाहपुर कंडी बराज पे कितने साल उन्होंने हमें रुलाया लड़ लड़ के उस शाहपुर कंडी का जो है थोड़ा सा उस पर कार्रवाई हुई फिलहाल ये पानी हमारे लिए है हम ये पानी खुद इस्तेमाल करेंगे फिर बाकियों के बारे में सोचेंगे देखो जे के दे मुख्यमंत्री साहब उमर साहब का जो बयान है वो बहुत ही मैं समझता कि गैर वाजिब और असी पंजाब बड़े तो उम्मीद नहीं करते कि ਉਬਰੂ ਦੰਦਾ ਸਾਹਿਬ ਪੰਜਾਬ ਦੇ ਹੱਕਾਂ ਦੇ ਬਾਰੇ ਇੱਕ ਇਸ ਤਰ੍ਹਾਂ ਦਾ ਕੋਈ ਗਿਆਨ ਦੇ ਦਿੱਤਾ ਜੇ ਤੁਸੀਂ ਪਾਣੀਆਂ ਦਾ ਇਤਿਹਾਸ ਜਿਹੜਾ ਗ੍ਰਹੀ ਪਾਣੀਆਂ ਦਾ ਦੇਖੋਗੇ ਤੇ ਸਭ ਤੋਂ ਵੱਧ ਜੇ ਪਾਣੀਆਂ ਦੀ ਵੰਡ ਦੇ ਵਿੱਚ ਬੇਇਨਸਾਫੀ ਹੋਈ ਹੈ ਹੁਣ ਤੱਕ ਉਹ ਪੰਜਾਬ ਦਾ ਗੈਰ ਪੇਰੀਨ ਰਾਜ ਜਿਵੇਂ ਰਾਜਸਥਾਨ ਹੈ ਇਹਨਾਂ ਨੂੰ ਇੰਨੀ ਵੱਡੀ ਮਾਤਰਾ ਦੇ ਵਿੱਚ ਪਾਣੀ ਉਸੜੇ ਦੇ ਦਿੱਤਾ ਜਾਂ ਜਿਹਨਾਂ ਦਾ ਹੱਕ ਹੀ ਨਹੀਂ ਬਣਦਾ ਸੀ ਪਰ ਹੁਣ ਜੇ ਇੰਡਸ ਵਾਟਰ ਟ੍ਰੀਟੀ ਕੈਨਸਲ ਹੋ ਰਹੀ ਔਰ ਉਹ ਪਾਣੀ ਹਿੰਦੂਸਤਾਨ ਦੀਆਂ ਸਟੇਟਾਂ ਦੇ ਵਿੱਚ ਦੁਬਾਰਾ ਵੰਡਿਆ ਜਾਣਾ ਤੇ ਘੱਟੋ ਘੱਟ ਹੁੰਦਾ ਸੀ ਵੀ ਇਹ ਕਰਦੇ ਆ ਕਿ ਜੋ ਸਾਡੇ ਨਾਲ ਬੇਨਸਾਫੀ ਪਹਿਲਾਂ ਹੋਈ ਹੈ ਉਹ ਬੇਨਸਾਫੀ ਹੁਣ ਦੂਰ ਹੋਈ ਤੇ ਜੇ ਇੱਕ ਸਟੇਟ ਇਹ ਕਹਿਣ ਲੱਗ ਜਾਏ ਕਿ ਇਹ ਅਸੀਂ ਇਕੱਲੇ ਵਾਸਤੇ ਪਾਣੀ ਚਾਹੀਦਾ ਹੈ ਤਾਂ ਮੈਂ ਸਮਝਦਾ ਕਿ ਕਿਸੇ ਤਰੀਕੇ ਵਾਜਬ ਨਹੀਂ ਔਰ ਮੈਂ ਤਾਂ ਉਹਨਾਂ ਨੂੰ ਵੀ ਯਾਦ ਕਰਾਉਣਾ ਕਿ ਆ ਹੁਣ ਵੀ ਜਿਹੜੀ ਪਾਕਿਸਤਾਨ ਨਾਲ jang ਲੱਗੀ ਸੀ ਸਭ ਤੋਂ ਵੱਡਾ ਬੋਝ ਤੇ ਹੁਣ ਵੀ ਪੰਜਾਬ ਤੇ ਪੈ ਰਿਆ ਸੀ ਨਿਸ਼ਾਨਾ ਸਭ ਤੋਂ ਵੱਡਾ ਜੱਗ ਦਾ ਮੈਦਾਨ ਤੇ ਹੁਣ ਵੀ ਪੰਜਾਬ ਹੀ ਪੰਡਿਆ ਸੀ ਪੰਜਾਬ ਦੀ ਇਸ ਗੱਲ ਨੂੰ ਵੀ ਸਾਰਿਆਂ ਨੂੰ ਯਾਦ ਰੱਖਣਾ ਚਾਹੀਦਾ ਕਿ ਤੁਸੀਂ ਜਿੱਨਾਂ ਤੋਂ ਪਾਣੀ ਲੈ ਰਹੇ ਹੋ ਜਦੋਂ ਉਸ ਸੇਸ਼ਨਲ ਜੰਗ ਦੀ ਗੱਲ ਚੱਲਦੀ ਹੈ ਤਾਂ ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਇਸ ਕਰਕੇ ਗੈਰਵਾਜਬ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਪੰਜਾਬ ਦਾ ਪੂਰਾ ਹੱਕ ਪੜਦਾ ਹੈ ਸਗੋਂ ਜ਼ਿਆਦਾ ਬੰਦਾ ਕਿ ਪਹਿਲੀ ਬੇਇਨਸਾਫੀ ਵੀ ਹੁਣ ਦੂਜੀ ਕਦੋਂ ਇਹਨਾਂ ਨੂੰ ਹਮੇਸ਼ਾ ਬਗਰਾ ਜਦੋਂ ਹੁਣ ਗੱਲ ਅੱਗੇ ਚੱਲੇਗੀ ਅਸੀਂ ਡਟ ਕੇ ਜਿਹੜਾ ਹੈਗਾ ਪੰਜਾਬ ਦੇ ਹੱਕ ਦੇ ਵਿੱਚ ਖੜਾਗੇ ਕਿੰਦ ਸਰਕਾਰ ਤੋਂ ਮੰਗ ਕਰ ਰਹੇ ਕਿ ਬਿਲਕੁਲ ਹੁਣ ਵਾਰ-ਵਾਰ ਪੰਜਾਬ ਦੇ ਨਾਲ ਟੱਕਰ ਨਹੀਂ ਹੋਣੀ ਚਾਹੀਦੀ ਸਾਰਿਆਂ ਨੂੰ ਆਪਣਾ ਆਪਣਾ ਹੱਕ ਮਿਲੇ ਸਹੀ ਤਰੀਕੇ ਨਾਲ ਡਿਸਟ੍ਰੀਬਿਊਸ਼ਨ ਹੋਵੇ ਲੇਕਿਨ ਜਿਹੜੀ ਹੈ ਪੰਜਾਬ ਦੇ ਨਾਲ ਐਡੀ ਕਿ ਟੱਕਰ ਨਹੀਂ ਕਰ ਰਹੀ ਕਿ ਲਗਦਾ ਪੰਜਾਬ ਸਰਕਾਰ ਨੂੰ ਵੀ ਹਾਂ ਪੰਜਾਬ ਸਰਕਾਰ ਦੀ ਬੜੀ ਵੱਡੀ ਡਿਊਟੀ ਪੈਂਦੀ ਸਭ ਤੋਂ ਪਹਿਲਾਂ ਤੇ ਉਹਨਾਂ ਦੇ ਅੱਗੇ ਹੋਣਾ ਚਾਹੀਦਾ ਕਿਉਂਕਿ ਆਫੀਸ਼ੀਅਲੀ ਤਾਂ ਜਿਹੜੀ ਇਹ ਸਟੇਟ ਦੀ ਗਵਰਨਮੈਂਟ ਹੈ ਉਹ ਹੀ ਰਿਪਰਿਜ਼ੈਂਟ ਕਰਦੀ ਹੈ ਸੁਪਰੀਮ